ਕਿਸਾਨਾਂ ਦੀ ਦਿੱਲੀ ਦੇ ਵਿੱਚ ਅੱਜ ਇੱਕ ਕੌਮੀ ਪੱਧਰ ਦੀ ਕਨਵੈਨਸ਼ਨ ਬੈਠਕ ਹੋਈ ਹੈ। ਇਸ ਬੈਠਕ ਦੇ ਵਿੱਚ ਜਿੱਥੇ ਵੱਡੇ ਕਿਸਾਨ ਲੀਡਰ ਸ਼ਾਮਿਲ ਹੋਏ, ਤਾਂ ਉੱਥੇ ਹੀ ਖੇਤੀ ਦੇ ਨਾਲ ਸੰਬੰਧਿਤ ਸਿਆਸੀ ਮਾਹਿਰਾਂ ਨੂੰ ਵੀ ਬੁਲਾਇਆ ਗਿਆ ਸੀ। ਇਹਨਾਂ ਮਾਹਿਰਾਂ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਜੇਕਰ ਕੇਂਦਰ ਸਰਕਾਰ MSP ਲਾਗੂ ਕਰ ਦਿੰਦੀ ਹੈ ਤਾਂ ਇਹਦੇ ਨਾਲ ਕੋਈ ਬਹੁਤਾ ਵੱਡਾ ਫਰਕ ਹੈ ਜਿਹੜਾ ਉਹ ਨਹੀਂ ਪੈਣ ਵਾਲਾ। ਸਰਕਾਰ ਦੇ ਲਈ ਇਹ ਕਰਨਾ ਬਹੁਤ ਹੀ ਜ਼ਿਆਦਾ ਆਸਾਨ ਹੈ। ਸੋ ਇਸ ਤੋਂ ਇਲਾਵਾ ਇੱਥੇ ਹੋਰ ਮਾਹਿਰਾਂ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਸੱਦਿਆ ਗਿਆ ਸੀ, ਪੱਤਰਕਾਰ ਭਾਈਚਾਰੇ ਨੂੰ ਵੀ ਵੱਡੇ ਪੱਧਰ ਤੇ ਇੱਥੇ ਸੱਦਾ ਪੱਤਰ ਦਿੱਤਾ ਗਿਆ ਤੇ ਕਿਸਾਨਾਂ ਦੇ ਵੱਲੋਂ ਵਿਚਾਰ ਵਟਾਂਦਰਾ ਜਿਹੜਾ ਵਿਸਥਾਰ ਦੇ ਵਿੱਚ MSP ਨੂੰ ਲੈ ਕੇ, ਸ਼ੰਭੂ ਬਾਰਡਰ ਜੋ ਕਿ ਬੰਦ ਹੈ ਉਸ ਨੂੰ ਲੈ ਕੇ ਕੀਤਾ ਗਿਆ ਤੇ ਹੋਰ ਕਿਸਾਨਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਵੀ ਵਿਸਥਾਰ ਨਾਲ ਗੱਲਬਾਤ ਇੱਥੇ ਕੀਤੀ ਗਈ। ਕਨਵੈਨਸ਼ਨ ਪੱਧਰ ਦੀ ਬੈਠਕ ਹੈ ਜਿਹੜੀ ਉਹ ਕਾਫੀ ਲੰਬਾ ਸਮਾਂ ਚੱਲੀ ਤੇ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਸੰਬੰਧਿਤ ਕਿਸਾਨਾਂ ਦੇ ਵੱਲੋਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਵਿਸਥਾਰ ਗੱਲਬਾਤ ਸਾਂਝੀ ਵੀ ਕੀਤੀ ਗਈ। ਪਰ ਸਾਡੇ ਸਹਿਯੋਗੀ ਸਿਮਰਨ ਦੇ ਵੱਲੋਂ Manjit Singh Rai, ਜੋ ਕਿ ਇੱਕ ਉੱਘੇ ਕਿਸਾਨ ਲੀਡਰ ਨੇ, ਉਹਨਾਂ ਦੇ ਨਾਲ ਖਾਸ ਗੱਲਬਾਤ ਹੈ ਜਿਹੜੀ ਫੋਨ ਦੇ ਜ਼ਰੀਏ ਕੀਤੀ ਗਈ ਹੈ। ਆਓ ਸੁਣਦੇ ਹਾਂ।
ਰਾਏ ਸਾਹਿਬ, ਅੱਜ ਦਿੱਲੀ ਦੇ ਵਿੱਚ ਕਿਸਾਨਾਂ ਦੀ ਕਨਵੈਨਸ਼ਨ ਹੋਈ ਹੈ ਤੇ ਕੀ ਉਸ ਦੇ ਵਿੱਚ ਰਣਨੀਤੀ ਉਲੀਕੀ ਗਈ ਹੈ, ਕੀ ਫੈਸਲੇ ਲਏ ਗਏ ਨੇ ਅਗਾਂਹ ਵਾਸਤੇ?
ਜੀ ਜੀ ਦੇਖੋ, ਕਨਵੈਨਸ਼ਨ ਜਿਹੜੀ ਇੱਕ ਤਾਂ MSP ਤੇ ਸੀ ਤੇ ਐਕਸਪਰਟ ਜਿਹੜੇ ਆ ਉਹ ਅੱਜ ਬੁਲਾਏ ਗਏ ਸੀ ਭਈ MSP ਜਿਹੜੀ ਸਰਕਾਰ ਕਹਿੰਦੀ ਹੈ MSP ਸਾਨੂੰ ਦੇਣੀ ਔਖੀ ਹੈ ਜਾਂ MSP ਤੇ ਕਿੰਨਾ ਖਰਚਾ ਆਉਣਾ ਹੈ, ਉਹਦੇ ਬਾਰੇ ਸੀਗਾ ਮਸਲਾ ਜੀ।
ਜੀ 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 ਜੀ
ਤੇ ਉੱਥੇ ਸਾਰੇ ਬੁਲਾਰੇ ਬੋਲੇ ਨੇ।
ਹੂੰ
ਸੈਕੰਡ, 15 ਅਗਸਤ ਨੂੰ ਜਿਹੜਾ ਟਰੈਕਟਰ ਮਾਰਚ ਕਰਨਾ ਹੈ
ਜੀ
ਤੇ ਉਹਦੇ ਬਾਰੇ ਫੈਸਲਾ ਲਿਆ ਗਿਆ ਜੀ।
ਜੀ
ਤੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ
ਜੀ
ਅਗਸਤ ਮਹੀਨੇ ਵਿੱਚ 15 ਤੋਂ ਬਾਅਦ ਉੱਥੇ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ।
ਜੀ ਜੀ ਜੀ
ਸੋ ਉਹਦੇ ਬਾਰੇ ਫੈਸਲੇ ਕੁਛ ਹੋਏ ਨੇ।
ਜੀ
ਸੋ ਇਹੀ ਸੀ ਜੀ, ਜ਼ਿਆਦਾ ਤਾਂ ਇਸ ਗੱਲ ਤੇ ਸੀ ਕਨਵੈਨਸ਼ਨ ਕਿ ਜਿਹੜੀ MSP ਹੈ ਉਹਦੇ ਤੇ ਸੀ ਟਾਰਗੇਟ ਸਾਰਾ, ਭਈ ਐਕਸਪਰਟਾਂ ਤੋਂ ਰਾਏ ਲੈਣੀ ਸੀ ਵੀ ਜਿਹੜੀ ਅਸੀਂ ਕਹਿੰਦੇ ਆ ਪ੍ਰਾਈਵੇਟ ਬਿੱਲ ਜਿਹੜਾ ਲਿਆਇਆ ਜਾਵੇ ਤੇ ਉਹਦੇ ਤੇ ਇਹਨਾਂ ਦਾ ਕੀ ਕਹਿਣਾ ਹੈਗਾ ਜਿਹੜੇ ਐਕਸਪਰਟ ਨੇ।
ਜੀ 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 ਜੀ।
ਸੋ ਜ਼ਿਆਦਾ ਇਹ ਤੇ ਸੀ। ਹਾਂਜੀ,
ਸੋ ਰਾਏ ਸਾਹਿਬ, ਕਨਵੈਨਸ਼ਨ ਦੇ ਵਿੱਚ ਫਿਰ ਜਿਹੜੇ ਮਾਹਿਰ ਬੁਲਾਏ ਸੀ ਉਹਨਾਂ ਦੀ ਕੀ ਰਾਏ ਸੀ ਇਹਨਾਂ ਸਾਰਿਆਂ ਨੂੰ ਲੈ ਕੇ, ਕੀ ਉਹ ਸਹਿਮਤੀ ਜਤਾਉਂਦੇ ਨੇ ਕਿਸਾਨਾਂ ਦੇ ਨਾਲ?
ਬਿਲਕੁਲ, ਉਹ ਕਹਿੰਦੇ ਨੇ ਵੀ ਇਹ ਕੋਈ ਵੱਡੀ ਗੱਲ ਨਹੀਂ, ਸਰਕਾਰ ਜਿਹੜਾ ਬਣਾਈ ਗੱਲ ਗਈ ਆ ਕਿ ਬਹੁਤ ਵੱਡੇ ਫੰਡ ਦੀ ਲੋੜ ਹੈ ਜਾਂ ਤੇ ਫੰਡ ਕਿੱਥੋਂ ਆਏਗਾ, ਸੋ ਉਹਦੇ ਤੇ ਚਰਚਾ ਜ਼ਿਆਦਾ ਹੋਈ ਆ।
ਜੀ ਜੀ
ਉਹਨਾਂ ਨੇ ਕਿਹਾ ਵੀ ਸਰਕਾਰ ਲਈ ਬਹੁਤ ਜੇ ਵੱਡੀ ਗੱਲ ਨਹੀਂ ਹੈਗੀ ਵੀ ਜੇ ਸਰਕਾਰ ਨੇ MSP ਦੇ ਖੁਦ ਵੀ ਖਰੀਦ ਕਰਨੀ ਹੋਵੇ, ਉਹਦੇ ਵਾਸਤੇ ਫੰਡ ਅਰੇਂਜ ਕਰਨਾ ਹੋਵੇ, ਔਰ ਸੈਕਿੰਡ ਜੇ ਸਰਕਾਰ ਨੇ ਇਹਦੇ ਤੇ ਕੋਈ ਕਾਨੂੰਨ ਬਣਾਉਣਾ ਹੋਵੇ, ਤੇ ਇਹ ਮੁਸ਼ਕਲ ਨਹੀਂ, ਸਰਕਾਰ ਦੀ ਮਨਸ਼ਾ ਸਾਫ਼ ਚਾਹੀਦੀ ਹੈ।
ਜੀ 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 ਜੀ। ਰਾਏ ਸਾਹਿਬ, ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਹੁਕਮ ਦਿੱਤੇ ਗਏ ਸੀ, ਪਰ ਤੱਕ ਉਹਨਾਂ ਹੁਕਮਾਂ ਦੀ ਪਾਲਣਾ ਨਹੀਂ ਹੋਈ ਜੀ।
ਦੇਖੋ, ਅਸੀਂ ਤਾਂ ਪਹਿਲਾਂ ਤੋਂ ਅਸੀਂ ਕਹਿ ਰਹੇ ਸੀ ਵੀ ਅਸੀਂ ਨਹੀਂ ਸੀ ਬੰਦ ਕੀਤੀ ਉਹ ਸੜਕ ਜਿਹੜੀ ਆ, ਇਹ ਹੁਣ ਕਲੀਅਰ ਹੋ ਗਿਆ ਵੀ ਹਾਈ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਜਿਹੜੀ ਹਰਿਆਣਾ ਸਰਕਾਰ ਹੈ ਉਹ ਸੁਪਰੀਮ ਕੋਰਟ ਚਲੀ ਗਈ।
ਜੀ ਜੀ ਜੀ
ਹਰਿਆਣਾ ਸਰਕਾਰ ਬੰਦ ਕਰਕੇ ਬੈਠੀ ਆ ਸੜਕ, ਜਦ ਕਿ ਹਾਈ ਕੋਰਟ ਮਾਨਯੋਗ ਸਾਡੀ ਸਰਵਉੱਚ ਅਦਾਲਤ ਹੈ ਪੰਜਾਬ ਐਂਡ ਹਰਿਆਣਾ ਦੀ, ਉਹਨਾਂ ਨੇ ਕਿਹਾ ਵੀ ਇਹ ਸੜਕ ਨੂੰ ਖੋਲ੍ਹੋ 7 ਦਿਨਾਂ ਦੇ ਵਿੱਚ ਵਿੱਚ।
ਜੀ
10 ਤਰੀਕ ਦੇ ਆਰਡਰ ਸੀ, 17 ਨੂੰ ਖੋਲ੍ਹਣਾ ਸੀ, ਪਰ ਉਸ ਤੋਂ ਪਹਿਲਾਂ ਹੀ ਸੁਪਰੀਮ ਕੋਰਟ ਚਲੇ ਜਾਣਾ, ਇਹਦਾ ਮਤਲਬ ਮਨਸ਼ਾ ਜਿਹੜੀ ਆ ਉਹ ਹਰਿਆਣਾ ਸਰਕਾਰ ਦੀ ਪੰਜਾਬ ਨੂੰ ਆਰਥਿਕ ਸੱਟ ਮਾਰਦੀ ਹੈ।
ਜੀ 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 ਜੀ
ਪੰਜਾਬ ਦੇ ਮੁੱਖ ਮੰਤਰੀ ਇੱਥੇ ਚੁੱਪੀ ਸਾਧ ਕੇ ਬੈਠੇ ਨੇ। ਸਾਨੂੰ ਤਾਂ ਇਸ ਗੱਲ ਦੀ ਹੈਰਾਨਗੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਰੌਲਾ ਪਾਉਂਦਾ ਵੀ ਇਹ ਹਾਈਵੇ ਕਿਉਂ ਬੰਦ ਕੀਤਾ ਹੋਇਆ, ਹਾਈਵੇ ਖੋਲ੍ਹਿਆ ਜਾਵੇ, ਜਿਹਦੇ ਨਾਲ ਪੰਜਾਬ ਨੂੰ ਆਰਥਿਕ ਸੱਟ ਵੱਜ ਰਹੀ ਹੈ।
ਜੀ ਹੂੰ ਜੀ
ਸਾਡਾ ਵਪਾਰੀ ਵਰਗ ਸਾਰਾ ਪਰੇਸ਼ਾਨ ਹੈ, ਕਾਰੋਬਾਰੀ ਪਰੇਸ਼ਾਨ ਨੇ।
ਜੀ ਜੀ
ਜੋ ਇਹ ਵੱਡੀ ਸੱਟ ਪੰਜਾਬ ਨੂੰ ਜਿਹੜੀ ਆਰਥਿਕ ਤੌਰ ਤੇ ਲੱਗ ਰਹੀ ਆ, ਇਹ ਤੇ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ।
ਜੀ
ਅਸੀਂ ਤਾਂ ਬਥੇਰਾ ਕਹਿੰਦੇ ਆ ਵੀ ਇਹਨੂੰ ਖੋਲ੍ਹਿਆ ਜਾਵੇ, ਸਾਡੇ ਕਿਸੇ ਵਪਾਰੀ ਭਰਾ ਨੂੰ ਤੰਗੀ ਨਾ ਹੋਵੇ, ਕਾਰੋਬਾਰੀ ਵੱਡੇ ਨੂੰ ਨਾ ਕੋਈ ਤੰਗੀ ਹੋਵੇ, ਦਿੱਲੀ ਜਾਣ ਵਾਲੇ ਆਉਣ ਜਾਣ ਵਾਲੇ ਲੋਕਾਂ ਨੂੰ ਤੰਗੀ ਹੋਵੇ।
ਜੀ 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 ਹੂੰ
ਪਰ ਮੈਂ ਸਮਝਦਾ ਵੀ ਜਿਹੜਾ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਆ, ਉਹ ਵੀ ਸ਼ੱਕ ਦੇ ਘੇਰੇ 'ਚ ਆ। ਜੀ।
ਜੀ। ਰਾਏ ਸਾਹਿਬ, ਜਿਹੜਾ ਤੁਸੀਂ 15 ਅਗਸਤ ਨੂੰ ਟਰੈਕਟਰ ਮਾਰਚ ਦਾ ਜ਼ਿਕਰ ਕੀਤਾ ਹੈ, ਤੇ ਉਹ ਪੰਜਾਬ ਦੇ ਵਿੱਚ ਕੱਢਿਆ ਜਾਵੇਗਾ ਕਿ ਪੂਰੇ ਦੇਸ਼ ਭਰ ਦੇ ਵਿੱਚ ਕੱਢਿਆ ਜਾਵੇਗਾ?
ਨਹੀਂ, ਪੂਰੇ ਦੇਸ਼ ਭਰ ਦਾ ਹੈ ਜੀ, ਇਹ ਪੂਰੇ ਦੇਸ਼ ਭਰ ਦਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ ਇਹ ਟਰੈਕਟਰ ਮਾਰਚ ਜਿਹੜਾ ਉਹ ਅੰਦੋਲਨ ਦੇ ਪੱਖ ਦੇ ਵਿੱਚ ਸਰਕਾਰ ਸੁੱਤੀ ਨੂੰ ਜਗਾਉਣ ਵਾਸਤੇ, ਤਾਂ ਕਿ ਨਜ਼ਰ ਆਵੇ ਕਿ ਪੂਰੇ ਦੇਸ਼ ਦਾ ਅੰਦੋਲਨ ਹੈ, ਇਹ ਪੰਜਾਬ ਐਂਡ ਹਰਿਆਣਾ ਦਾ ਬਣਾ ਕੇ ਸਰਕਾਰ ਪੇਸ਼ ਕਰ ਰਹੀ ਆ, ਜਦ ਕਿ ਟਰੈਕਟਰ ਮਾਰਚ ਪੂਰੇ ਭਾਰਤ ਦੇ ਵਿੱਚ ਹੋਏਗਾ, ਸਾਰੀਆਂ ਸਟੇਟਾਂ 'ਚ ਹੋਏਗਾ।
ਜੀ ਜੀ ਜੀ
ਜੀ
ਜੀ। ਰਾਏ ਸਾਹਿਬ, ਅੱਜ ਤੋਂ ਸੈਸ਼ਨ ਜਿਹੜਾ ਸ਼ੁਰੂ ਹੋ ਗਿਆ ਤੇ ਮੰਗ ਪੱਤਰ ਤੁਸੀਂ ਸੰਸਦ ਮੈਂਬਰਾਂ ਨੂੰ ਦਿੱਤੇ ਸੀ ਕਿ ਸਾਡੇ ਹੱਕ ਦੀ ਆਵਾਜ਼ ਚੁੱਕੋ, ਸੋ ਉਮੀਦ ਹੈ ਤੁਹਾਨੂੰ ਕਿ ਕੋਈ ਅਜਿਹਾ ਐਮਪੀ ਹੋਊਗਾ ਜਿਹੜਾ ਉੱਥੇ ਜਾ ਕੇ ਤੁਹਾਡੇ ਹੱਕਾਂ ਦੀ ਆਵਾਜ਼ ਚੁੱਕੂਗਾ?
ਬਿਲਕੁਲ ਬਿਲਕੁਲ। ਦੇਖੋ, ਆਪੋਜੀਸ਼ਨ ਦੇ ਜਿੰਨੇ ਐਮਪੀ ਨੇ, ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਦਿੱਤੇ ਨੇ, ਉਹਨਾਂ ਨੇ ਮੰਗ ਪੱਤਰ ਲੈਂਦੇ ਹੀ ਸਾਨੂੰ ਕਿਹਾ ਕਿ ਅਸੀਂ ਇਹ ਤੁਹਾਡੀ ਗੱਲ ਸਾਰੀ ਦੀ ਸਾਰੀ ਉੱਥੇ ਰੱਖਾਂਗੇ ਲੋਕ ਸਭਾ ਦੇ ਵਿੱਚ।
ਜੀ ਜੀ ਜੀ
ਔਰ ਕਈ ਐਮਪੀਆਂ ਨੇ ਤਾਂ ਪ੍ਰਾਈਵੇਟ ਬਿੱਲ ਲਿਆਉਣ ਵਾਸਤੇ ਖਰੜਾ ਵੀ ਤਿਆਰ ਕਰਕੇ ਸਾਨੂੰ ਭੇਜਿਆ ਵੀ ਚੈੱਕ ਕਰ ਲਓ, ਅਸੀਂ ਉੱਥੇ ਰੱਖ ਦਈਏ। ਸੋ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਣੇ ਐਕਸਪਰਟਾਂ ਨਾਲ ਸਲਾਹ ਕਰਕੇ ਪੂਰਾ ਖਰੜਾ ਤਿਆਰ ਕਰਕੇ ਦਿੰਦੇ ਹਾਂ, ਕਿਉਂਕਿ ਵਿੱਚ ਕੋਈ ਕਮੀਆਂ ਪੇਸ਼ੀਆਂ ਜਿਹੜੀਆਂ ਖਰੜੇ ਉਹਨੇ ਵੀ ਤਿਆਰ ਕੀਤੇ ਨੇ ਪਰ ਜਿਹੜੀਆਂ ਵਿੱਚ ਕਮੀਆਂ ਪੇਸ਼ੀਆਂ ਨੇ ਉਹ ਜਿਹੜੀਆਂ ਹੈਗੀਆਂ ਉਹ ਵਿੱਚੋਂ ਨਿਕਲ ਜਾਣ। ਜਿਵੇਂ ਕਿ ਅਸੀਂ ਸਾਡੇ ਲੋਕਲ ਐਮਪੀ ਜਿਹੜੇ ਨੇ ਉਹਨਾਂ ਨੇ ਸਾਨੂੰ ਭੇਜਿਆ ਖਰੜਾ, ਉਹਦੇ ਵਿੱਚ ਫੰਡਿੰਗ ਰੇਂਜ ਕਿੱਥੋਂ ਹੋਣਾ ਇਹਦੇ ਬਾਰੇ ਜ਼ਿਕਰ ਨਹੀਂ ਸੀ। ਅਸੀਂ ਉਹ ਵੀ ਨਾਲ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਤੇ ਉਹ ਵੀ ਸਾਰਾ, ਤਾਂ ਕਿ ਜਦੋਂ ਕਿ ਸੰਸਦ ਮੈਂਬਰ ਨੇ ਤੇ ਗੱਲ ਚੱਕਣੀ ਆ ਤੇ ਜਿਹੜੀ ਸੱਤਾਧਾਰੀ ਪਾਰਟੀ ਉਹ ਕਹੇਗੀ ਵੀ ਇੰਨਾ ਫੰਡ ਕਿੱਥੋਂ ਆਏਗਾ, ਉਹਦਾ ਜਵਾਬ ਵੀ ਉਹ ਦੇ ਸਕਣ। ਸੋ ਸਾਨੂੰ ਬੜੀ ਆਸ਼ਾ ਹੈ ਆਪੋਜੀਸ਼ਨ ਸਾਰੀ ਤੋਂ, ਸਾਰੀ ਆਪੋਜੀਸ਼ਨ ਕਿਸਾਨਾਂ ਦੀ ਗੱਲ ਨੂੰ ਪੂਰੀ ਠੋਕ ਵਜਾ ਕੇ ਉੱਥੇ ਰੱਖੇਗੀ।
ਜੀ ਰਾਜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਜੀ ਤੁਹਾਡਾ ਜੀ D5 channel ਦਾ ਬਹੁਤ ਬਹੁਤ ਧੰਨਵਾਦ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।